ਸਸ਼ੀਕਾਲ ਤੁਸੀਂ ਦੇਖ ਰਹੇ ਹੋ ਟੁਡੇ ਹਾਲ ਚੱਲ ਨਿਊਜ਼ ਪਠਾਨਕੋਟ ਦੇ ਵਿੱਚ ਇੱਕ ਵੱਡਾ ਧਮਾਕਾ ਹੋਣ ਦੇ ਨਾਲ ਕਾਫੀ ਜ਼ਿਆਦਾ دہشت ਦਾ ਮਾਹੌਲ ਜਿਹੜਾ ਪੈਦਾ ਹੋ ਗਿਆ ਤੁਸੀਂ ਦੇਖ ਸਕਦੇ ਹੋ ਕਿ ਇਹ ਪਠਾਨਕੋਟ ਔਰ ਫੁਜਾਨਪੁਰ ਦੇ ਨਾਲ ਜੋੜਦਾ ਨਵਾਬ ਰੋਲ ਨਗਰ ਦਾ ਪੁਲ ਜਿੱਥੇ ਇਹ ਧਮਾਕਾ ਹੋਇਆ ਹੈ ਔਰ ਧਮਾਕੇ ਹੋਣ ਦੇ ਨਾਲ ਆਸਪਾਸ ਦੀ ਸਾਰੀਆਂ ਝਾੜੀਆਂ ਜਿਹੜੀਆਂ ਸੜ ਚੁੱਕੀਆਂ ਨੇ ਔਰ ਇੱਥੇ ਤੇ ਚਸ਼ਮਦੀਰ ਦਵਾ ਜਿਹੜੇ ਮੌਕੇ ਤੇ ਪਹੁੰਚੇ ਉਹਨਾਂ ਦਾ ਕਹਿਣਾ ਹੈ ਕਿ ਇਸ ਧਮਾਕੇ ਦੀ ਆਵਾਜ਼ ਬਹੁਤ ਗੂੰਜਦਾਰ ਸੀ ਜਿਹਦੇ ਕਰਕੇ ਦੂਰ ਤੱਕ ਇਹਦੀ ਆਵਾਜ਼ ਸੁਣੀ ਗਈ ਇਸ ਨੂੰ ਲੈ ਕੇ ਪਠਾਨਕੋ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਖੁਦ ਆਪਣੀ ਪੁਲਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਬਲਾਸ ਕੋਈ ਬੰਬ ਧਮਾਕਾ ਨਹੀਂ ਹੈ ਸਿਰਫ ਇਹ ਝਾੜੀਆਂ ਨੂੰ ਅੱਗ ਲੱਗਣ ਕਰਕੇ ਇੱਕ ਬਲਾਸ ਜਿਹੜਾ ਹੈ ਇਹਨਾਂ ਪੁਲਸ ਵਾਲੇ ਦੀ ਜਿਹੜੀ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਪ੍ਰਕਾਰ ਦੇ ਮੇਰੇ ਤੋਂ ਨਗ ਦੇ ਵਿੱਚ ਤੇ ਅਸੀਂ ਦੇਖਿਆ ਕਿ ਇੱਥੇ ਬੜਾ ਤਗੜਾ ਧਮਾਕਾ ਹੋਇਆ ਉੱਪਰ ਅੱਗ ਦੇ ਗੋਲੇ ਗਿਆ ਉੱਪਰ ਆਈ ਹੁਣ ਕਿ ਇੱਥੇ ਆ ਕੇ ਦੇਖਿਆ ਕਿ ਥੱਲੇ ਤਾਂ ਕੋਈ ਟੋਆ ਟਾਇਆ ਨਹੀਂ ਪਰ ਇਹ ਹੈ ਕਿ ਬਲਾਸ ਬਹੁਤ ਜ਼ਬਰਦਸਤ ਸੀ ਕਿਸੀ ਦਾ ਬਲਾਸ ਹੋ ਗਿਆ ਪਤਾ ਕੋਈ ਨਹੀਂ ਜੀ ਕੋਈ ਕਹਿੰਦਾ ਬੰਬ ਹੈ ਕੋਈ ਕਹਿੰਦਾ ਪੋਚ ਹੈ ਪਰ ਇਹ ਤਾਂ ਹੁਣ ਫੋਟੋ ਨੂੰ ਪਤਾ ਆਏਗਾ ਕਿ ਕੀ ਹੈਗਾ ਜਦੋਂ ਉਸ ਟਾਈਮ ਕਿਦਾਂ ਦਾ ਮੋਲ ਸੀਗਾ ਬਹੁਤ ਡਰੇ ਰਹੇ ਸੀ ਲੋਕੀ ਸਭ ਰੇੜੀਆਂ ਰੂੜੀਆਂ ਲੈ ਸਭ 도ੜ ਗਏ ਸੋਾਰੇ ਆਈ ਵੀ 도ੜਦੇ ਆਏ ਉਧਰ ਕਿੰਨੇ ਕਿਲੋਮੀਟਰ ਤੱਕ ਆਵਾਜ਼ ਗਈ ਇਹ ਕੋਈ ਕਿਲੋਮੀਟਰ ਤੱਕ ਕਰ ਗਈ ਲੱਭੀ ਆਇਆ ਉਧਰੋਂ ਹੁਣ ਕੀ ਮੌਕੇ ਤੇ ਕੀ ਲਾਦਨੀ ਦੇਖੋ ਜੀ ਮੌਕੇ ਤੇ ਹੋਣੇ ਪੁਲਿਸ ਹੀ ਕਰੇਗੀ ਜੋ ਕਾਰਵਾਈ ਕਰੇਗੀ ਆਈ ਦੀ ਮੌਕੇ ਤੇ ਦੇਖੋ ਕੀ ਕਰਦੇ ਠੀਕ ਹੈ ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜੇ ਆ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ ਤੇ ਮੈਂ ਮੌਕੇ ਤੇ ਆ ਕੇ ਦੇਖਿਆ ਖਾਲੇ ਸਪੌਟ ਤੇ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਜੋ ਪ੍ਰੀਲੀਮਿਨਰੀ ਮੈਂ ਦੇਖੀ ਹੈ ਤੇ ਕੋਈ ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰ ਡੀ ਐਕਸ ਕੇ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ ਆਈਡੀ ਲਗਾਈ ਹੋਈ ਹੈ ਇਸ ਤਰ੍ਹਾਂ ਪ੍ਰੀਲੀਮੀਨਰੀ ਜੋ ਮੈਂ ਦੇਖਿਆ ਮੂਕਾ ਉੱਚੇ ਬਣ ਉਸ ਤਰ੍ਹਾਂ ਲੱਗਿਆ ਇਹਦਾ ਰੀਜ਼ਨ ਇਹ ਲੱਗ ਰਿਹਾ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ ਕਈ ਵਾਰੀ ਕੀ ਹੁੰਦਾ ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਸ ਵਿੱਚ ਐਲਕੋਹਲ ਹੁੰਦਾ ਉਹਨੂੰ ਅਗਰ ਆਪਾਂ ਛੱਡ ਦਈਏ ਬੈਂਡਲ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤਾਂ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਕਿ ਅਲਕੋਹਲ ਹੁੰਦਾ ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ ਚ ਡੀਕੋਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ ਬਟ ਫਿਰ ਵੀ ਆਪਾਂ ਨੂੰ ਇਤਿਆਹਾਦ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਣੇ ਆ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ ਬਾਕੀ ਇੱਥੇ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਮੁਰਲੀ ਜਿਹੜੀ ਮੈਂ ਜਿਹੜੀ ਸਪੌਟ ਵੈਰੀਫਾਈ ਕੀਤਾ ਹੈ ਤੇ ਜਿੱਥੇ ਕੋਈ ਵੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਮਤਲਬ ਕਿ ਜਸ ਨਾਰਮਲ ਬਲਾਸਟ ਮੰਨੀ ਹੈ ਤੇ ਟੈਕਨੀਸ਼ੀਅਨ ਉਹ ਕਹਿ ਜਾ ਰਿਹਾ ਕਿ ਕਾਫੀ ਜਿਹੜੀ ਸਾਊਂਡ ਹੈ ਸਾਫ ਜੂਲ ਤੱਕ ਜਿਹੜੀ ਸੁਣਾਈ ਦਿੱਤੀ ਗਈ ਹੈ ਇਹਦੇ ਨਾਲ ਨਹੀਂ ਸਾਊਂਡ ਫਿਰ ਮੈਂ ਤੁਹਾਨੂੰ ਹੀ ਕਹਿਆ ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ ਜਿਸ ਤਰ੍ਹਾਂ ਉੱਤੇ ਇੱਕ ਬੋਟਲ ਸੀ ਕੱਚ ਦੀ ਲੈਟ ਸਪੋਜ਼ ਉਹਦੇ ਅੰਦਰ ਕੋਈ ਅਲਕੋਹਲ ਸੀ ਜਿਦਾ ਸ਼ਰਾਬ ਦੀ ਬੋਤਲ ਹੈ ਜਾਂ ਬੀਅਰ ਦੀ ਬੋਤਲ ਹੈ ਜਦੋਂ ਟੈਂਪਰੇਚਰ ਵੱਧਦਾ ਉਹਦੇ ਜਦੋਂ ਬਲਾਸਟ ਹੋਣੀ ਹੈ ਨੇਚਰਲੀ ਇਹਦੀ ਆਵਾਜ਼ ਵੀ ਆਂਦੀ ਹੈ ਤੇ ਜਿਹੜਾ ਉਹਦੇ ਲਿਕਵਿਡ ਉੱਪਰ ਨੂੰ ਫਿਰ ਜਾਂਦਾ ਉਹ ਇੱਕ ਰੀਜ਼ਨ ਬਣਦਾ ਦੂਸਰਾ ਇਹ ਹੈ ਕਿ ਜਦੋਂ ਆ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ ਉੱਥੇ ਫਿਰ ਆਪਾਂ ਨੂੰ ਉਹਦੇ ਰੈਮਨੈਂਟਸ ਮਿਲਦੇ ਆ ਇਸ਼ਾਰਾ ਹੁੰਦਾ ਉਹ ਲੱਗੀ ਸਾਕੀ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ ਉਹਦੇ علاوہ ਵਾਇਰਸ ਮਿਲਦੀਆਂ ਲੂਜ਼ ਵਾਇਰ ਜਾਂ ਕੋਈ ਤੇ ਪੈਲਟਸ ਮਿਲਦੇ ਆ ਨਿਸ਼ਾਨ ਮਿਲਦੇ ਆ ਤੇ ਇਸ ਤਰ੍ਹਾਂ ਦਾ ਕੋਈ ਪ੍ਰੀਵੀਅਰ ਵੀ ਕੋਈ ਗੱਲ ਨਹੀਂ ਆਈ ਨਾ ਵਾਇਰਸ ਹਨ ਪੈਲਟਸ ਹਨ ਉਹ ਨਿਸ਼ਾਨ ਵੀ ਨਹੀਂ ਆ ਨਾ ਕੋਈ ਇਸ ਤਰ੍ਹਾਂ ਦਾ ਆਬਜੈਕਟ ਆਵੇ ਜੀ ਫਿਰ ਬਹੁਤ ਜ਼ਿਆਦਾ ਕੋਈ ਦਾ ਕੀ ਲੱਗਿਆ ਨਹੀਂ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਕੁਝ ਨਹੀਂ ਸੀ ਜਸ ਸਾਊਂਡ ਆਈ ਹੈ ਬਾਕੀ ਇਹ ਮੈਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਇਹ ਆ ਕਿ ਇੱਥੇ ਕੂੜਾ ਸੀ ਇੱਥੇ ਅੱਗ ਲੱਗ ਉੱਪਰ ਅੱਗ ਲਗਾਈ ਗਈ ਉਹ ਅੱਗ ਥੱਲੇ ਨੂੰ ਗਈ ਜਦੋਂ ਅੱਗ ਥੱਲੇ ਗਈ ਤੋ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਤਮਾਕੂ ਆਇਆ ਉਹ ਤਮਾਕੂ ਦਾ ਰੀਜ਼ਨ ਜਿਹੜਾ ਆਪਾਂ ਉਹ ਦੇਖ ਲਾਂਗੇ ਵੈਸੇ ਪ੍ਰੀਲੀਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ ਲੋਕਾਂ ਨੂੰ ਕੀ ਮੈਸੇਜ ਹੈ ਤਾਂ ਇਹ ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਕੁਝ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁਢਲੀ ਜਿਹੜੀ ਮੈਂ ਜਾਇਜ਼ਾ ਲਿਆ ਇਹਦਾ ਕੋਈ ਗੱਲ ਨਹੀਂ ਆ ਜੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਤੇ ਕੋਈ ਇਸ ਤਰ੍ਹਾਂ ਦੀ ਬਲਾਸਟ ਰੂਮ ਸਾਈਡ ਦੀ ਬਲਾਸਟ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਇਫ ਯੂ ਵਿਸ਼ ਡੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ A&M's Gems Cambridge International School Pathankot affiliated to CBSE New Delhi little kids are soft at body and strong at soul such is our kindergarten section with kids-friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a and gems cambridge international school opposite canada palace near a&m institute's jalandhar Dalozi bypass road patankar